ਦੋਸਤੋ, ਖਾਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਤੁਸੀਂ ਜਾਣਦੇ ਹੋ ਕਿ ਦੋ ਸਾਲਾਂ ਦੇ ਕਰੀਬ ਟਾਈਮ ਤੋਂ ਬਾਅਦ ਸਿੱਧੂ ਪਰਿਵਾਰ ਦੇ ਵਿੱਚ ਖੁਸ਼ੀਆਂ ਪਰਤੀਆਂ ਨੇ।
ਦੋਸਤੋ,
ਸਿੱਧੂ ਦੇ ਜਾਣ ਦੇ ਬਾਅਦ ਤਾਂ ਬਿਲਕੁਲ ਇੰਜ ਲੱਗ ਰਿਹਾ ਸੀ ਕਿ ਜਿਵੇਂ ਸਿੱਧੂ ਪਰਿਵਾਰ ਨੂੰ ਕੋਈ ਨਜ਼ਰ ਹੀ ਲੱਗ ਚੁੱਕੀ ਹੋਵੇ। ਤੇ ਹੁਣ ਦੋਸਤੋ, ਸੁਣਨ ਵਿੱਚ ਆ ਰਿਹਾ ਕਿ Jaswinder Brar, ਜੋ ਕਿ ਰਿਸ਼ਤੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਭੂਆ ਜੀ ਲੱਗਦੇ ਨੇ, ਉਹ ਨਵਜੰਮੇ ਬੱਚੇ ਵਾਸਤੇ, ਯਾਨੀ ਕਿ ਸਿੱਧੂ ਜੋ ਦੁਬਾਰਾ ਜਿਸਨੇ ਜਨਮ ਲਿਆ, ਉਸ ਵਾਸਤੇ ਇੱਕ ਲੋਕਟ ਤਿਆਰ ਕਰ ਕਰਵਾ ਕੇ ਲੈ ਕੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਲੋਕਟ ਇਹਨਾਂ ਨੂੰ ਬੁਰੀਆਂ ਨਜ਼ਰਾਂ ਤੇ ਭੈੜੀਆਂ ਬਲਾਵਾਂ ਤੋਂ ਬਚਾ ਕੇ ਰੱਖੇਗਾ। ਦੋਸਤੋ, ਤੁਸੀਂ ਜਾਣਦੇ ਹੋ ਕਿ ਭੂਆ ਆਪਣੇ ਭਤੀਜੇ ਭਤੀਜਿਆਂ ਨੂੰ ਬਹੁਤ ਹੀ ਪਿਆਰ ਕਰਦੇ ਹਨ। ਦੋਸਤੋ, ਸਿੱਧੂ ਦੇ ਦੁਬਾਰਾ ਜਨਮ ਲੈਣ ਤੇ ਸਿੱਧੂ ਨੂੰ ਚਾਹਣ ਵਾਲੇ ਬਹੁਤ ਹੀ ਖੁਸ਼ ਹਨ ਤੇ ਖੁਸ਼ੀ ਦਾ ਮਾਹੌਲ ਛਾਇਆ ਹੋਇਆ ਹੈ। ਤੇ ਦੋਸਤੋ, ਮਾਤਾ ਚਰਨ ਕੌਰ ਜੀ ਨੇ ਵੀ ਲੋਕਾਂ ਦਾ ਤੇ ਉਹਦੇ ਫੈਨਸ ਦਾ, ਚਾਹਣ ਵਾਲਿਆਂ ਦਾ ਬਹੁਤ ਹੀ ਧੰਨਵਾਦ ਕੀਤਾ ਹੈ, ਕਿਉਂਕਿ ਲੱਖਾਂ ਮਾਵਾਂ ਦੀਆਂ ਦੁਆਵਾਂ ਨਾਲ ਸਿੱਧੂ ਮੂਸੇਵਾਲਾ ਦੁਬਾਰਾ ਇਸ ਦੁਨੀਆ ਤੇ ਪਰਤ ਆਇਆ ਹੈ। ਬਾਕੀ ਦੋਸਤੋ, ਤੁਹਾਡੀ ਕੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ ਔਰ justice for Sidhu Moosewala comment section ਦੇ ਵਿੱਚ ਜ਼ਰੂਰ ਲਿਖ ਦੇਣਾ ਜੀ।